ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਚਲੰਤ ਮੁੱਦਿਆਂ ਦੇ ਸੰਬੰਧ ਵਿੱਚ। ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ, ਉਹਨਾਂ ਨੇ ਇੱਕ ਨਸ਼ੇ ਦੇ ਸੰਬੰਧ ਦੇ ਵਿੱਚ ਵੀਡੀਓ ਪਾਈ ਹੈ। ਨਾਲ ਉਹਨਾਂ ਦੇ ਦੋ ਨਸ਼ਾ ਕਰਨ ਵਾਲੇ ਭਰਾ ਬੈਠੇ ਹੈ, ਜਿਹੜੇ ਨਸ਼ਾ ਕਰਦੇ ਹੈ। ਉਹਨਾਂ ਨੂੰ ਮੈਂ ਨਸ਼ੇੜੀ ਵੀ ਕਹਿ ਦਿਆਂ ਤੇ ਕੋਈ ਅਤਕਥਨੀ ਨਹੀਂ। ਜਿਹੜੇ ਨਸ਼ੇੜੀ ਹੈ, ਟੀਕਾ ਲਾਉਂਦੇ ਹੈ, ਚਿੱਟੇ ਦਾ ਨਸ਼ਾ ਕਰਦੇ ਹੈ। ਚੰਨੀ ਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਨਸ਼ਾ ਅੱਜ ਵੀ ਘਰ ਘਰ ਮਿਲ ਸਕਦਾ ਹੈ, ਭਾਵ ਉਹ ਕਹਿੰਦਾ ਹੋਮ ਡਿਲੀਵਰੀ ਹੈ, ਜਿੱਥੋਂ ਮਰਜ਼ੀ ਤੁਸੀਂ ਨਸ਼ਾ ਚਿੱਟਾ ਕਹਿੰਦਾ ਘਰੇ ਮੰਗਵਾ ਸਕਦੇ ਹੋ। ਇਹ ਗੱਲ ਚਰਨਜੀਤ ਸਿੰਘ ਚੰਨੀ ਨੇ ਮੀਡੀਆ ਦੇ ਵਿੱਚ ਕਹੀ ਹੈ। ਉਹਨੂੰ ਮੀਡੀਆ ਦੇ ਵਿੱਚ ਇਹ ਵੀਡੀਓ ਬਣਾਉਣ ਦਾ ਜਿਹੜਾ ਮੋਟਿਵ ਹੈ, ਮੈਨੂੰ ਇੱਕੋ ਹੀ ਗੱਲ ਦੀ ਸਮਝ ਆਉਂਦੀ ਹੈ ਕਿ ਉਹਨੇ ਸਰਕਾਰ ਨੂੰ ਨੀਵਾਂ ਦਿਖਾਉਣ ਦੇ ਵਾਸਤੇ, ਭਗਵੰਤ ਮਾਨ ਦੀ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਹੈ, ਉਹਨੂੰ ਖੰਡਨ ਕਰਨ ਵਾਸਤੇ ਉਹਦਾ, ਕਿ ਉਹ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੇ ਹੈ, ਉਹ ਬਿਲਕੁਲ ਇੱਕ ਨਾਂ ਦੀ ਹੈ, ਉਹਦੇ ਵਿੱਚ ਕੋਈ ਸੱਚਾਈ ਨਹੀਂ, ਨਸ਼ਾ ਪਹਿਲਾਂ ਨਾਲੋਂ ਸਗੋਂ ਵੱਧ ਚੁੱਕਿਆ ਹੈ। ਇਹ ਗੱਲ ਚਰਨਜੀਤ ਸਿੰਘ ਚੰਨੀ ਨੇ ਕਹੀ ਹੈ। ਮੈਂ ਚੰਨੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਚੰਨੀ ਸਾਹਿਬ, ਜਦੋਂ ਤੁਹਾਡੀ ਸਰਕਾਰ ਸੀ ਕਾਂਗਰਸ ਦੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਰਾਜ ਸੀ, ਤੁਸੀਂ ਕੈਬਨਿਟ ਮਿਨਿਸਟਰ ਸੀ, ਤੇ ਤੁਸੀਂ ਕਦੇ ਨਸ਼ਿਆਂ ਵਾਲਿਆਂ ਨੂੰ ਨਾਲ ਲੈ ਕੇ ਵੀਡੀਓ ਉਦੋਂ ਕਿਉਂ ਨਹੀਂ ਪਾਈ? ਤੁਸੀਂ ਜਦੋਂ ਤੁਹਾਡਾ ਰਾਜ ਸੈਂਟਰ ਵਿੱਚ ਵੀ ਤੁਹਾਡੀ ਸਰਕਾਰ ਸੀ, ਪਹਿਲਾਂ ਤਾਂ 4 ਵਿੱਚ, ਚਲੋ 17 ਵਾਲੀ ਜਦੋਂ ਬਣੀ ਹੈ, 17 ਤੋਂ 22 ਤੱਕ ਉਦੋਂ ਸੈਂਟਰ 'ਚ ਨਹੀਂ ਸੀ, ਪਰ ਪੰਜਾਬ ਦੇ ਵਿੱਚੋਂ ਤੁਸੀਂ ਨਸ਼ਾ ਘਟਾ ਨਹੀਂ ਸੀ ਸਕਦੇ। ਤੁਸੀਂ ਕੈਬਨਿਟ ਮਿਨਿਸਟਰ ਹੋ ਕੇ ਪੰਜਾਬ ਦੇ ਨੌਜਵਾਨਾਂ ਨੂੰ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰਦੇ ਦੇਖਦੇ ਰਹੇ, ਉਦੋਂ ਤੁਹਾਨੂੰ ਵੀਡੀਓ ਬਣਾਉਣੀ ਕਦੇ ਯਾਦ ਨਹੀਂ ਆਈ। ਅਸੀਂ ਤੁਹਾਡੀ ਇੱਜ਼ਤ, ਮੈਂ ਮਾਣ ਸਤਿਕਾਰ ਕਰਦਾ ਸੀ, ਕਿਉਂਕਿ ਤੁਸੀਂ PM ਨੂੰ, ਨਰਿੰਦਰ ਮੋਦੀ ਨੂੰ ਵਧੀਆ ਜਵਾਬ ਦਿੱਤਾ ਸੀ ਜਦੋਂ ਉਹ ਪੰਜਾਬ ਤੋਂ ਮੁੜਿਆ। ਲੋਕਾਂ ਵਿੱਚ ਤੁਹਾਡੀ ਇੱਕ ਸਾਫ਼ ਛਵੀ ਸੀ ਚੰਗੀ, ਪਰ ਆ ਜਿਹੜਾ ਹਾਸੋਹੀਣੀ ਸਥਿਤੀ ਦੇ ਵਿੱਚ ਤੁਸੀਂ ਵੀਡੀਓ ਬਣਾਈ ਹੈ, ਇਹਦੇ ਵਿੱਚ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਹਾਡੀ ਵੀ ਜ਼ਿੰਮੇਵਾਰੀ ਓਨੀ ਹੈ ਜਿੰਨੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ ਨਸ਼ਿਆਂ ਨੂੰ ਬੰਦ ਕਰਨਾ। ਤੁਸੀਂ ਮੌਜੂਦਾ MP ਹੋ, ਕੀ ਤੁਸੀਂ ਇਹ ਗੱਲ ਵੀਡੀਓ ਪਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਦੱਸ ਰਹੇ ਹੋ ਕਿ ਨਸ਼ਾ ਛੱਡਣ ਦੀ ਬਜਾਏ ਕੋਈ ਡਰਨ ਦੀ ਲੋੜ ਨਹੀਂ, ਨਸ਼ਾ ਸਭ ਥਾਂ ਤੇ ਮਿਲਦਾ ਹੈ, ਜਿੱਥੋਂ ਮਰਜ਼ੀ ਲੈ ਲਿਆ ਕਰੋ ਤੇ ਨਸ਼ਾ ਕਰ ਲਿਆ ਕਰੋ?
ਤੁਸੀਂ ਸੁਨੇਹਾ ਕੀ ਦਿੱਤਾ ਹੈ? ਤੁਹਾਡੀ ਜਦੋਂ ਸਰਕਾਰ ਸੀ, ਕੋਈ ਚਾਚਾ ਭਤੀਜਾ ਸੀ, ਕੋਈ ਜੀਜਾ ਸਾਲਾ ਸੀ, ਉਦੋਂ ਕੈਪਟਨ ਅਮਰਿੰਦਰ ਵੇਲੇ ਜਿਹੜੇ ਇਹ ਨਜਾਇਜ਼ ਰਿਸ਼ਤੇ ਬਣਾਏ ਹੋਏ ਸੀ, ਉਦੋਂ ਤੁਸੀਂ ਇਹਨਾਂ ਰਿਸ਼ਤਿਆਂ ਦੇ ਖਿਲਾਫ ਕਿਉਂ ਨਹੀਂ ਬੋਲੇ? ਅਰੂਸਾ ਆਲਮ ਜਦੋਂ ਟੇਚੀ ਭਰ ਭਰ ਕੇ ਪੈਸੇ ਲੈਂਦੀ ਸੀ, ਉਦੋਂ ਤੁਸੀਂ ਕਿਉਂ ਨਾ ਬੋਲੇ? ਉਦੋਂ ਤੁਸੀਂ ਨਸ਼ੇ ਦੇ ਖਿਲਾਫ ਕਿਉਂ ਨਾ ਵੀਡੀਓ ਪਾਈ? ਉਦੋਂ ਤੁਹਾਡੇ ਵਿੱਚ ਜੁਰਤ ਨਹੀਂ ਸੀ, ਜਾਂ ਤੁਸੀਂ ਉਦੋਂ ਕੈਬਨਿਟ ਮੰਤਰੀ ਦਾ ਅਹੁਦਾ ਗਵਾਉਣਾ ਨਹੀਂ ਸੀ ਚਾਹੁੰਦੇ, ਉਦੋਂ ਤੁਸੀਂ ਬੋਲਦੇ। ਇੱਕ ਗੱਲ ਮੈਂ ਹੋਰ ਕਹਿ ਦਿਆਂ ਕਿ ਪੰਜਾਬ ਦੇ ਵਿੱਚੋਂ ਜਿਹੜੀ ਖਸਖਸ ਦੀ ਖੇਤੀ ਹੈ, ਉਹ ਬੰਦ ਕਿਹਨੇ ਕੀਤੀ? ਜਿਹੜੇ ਆ ਡਰੱਗ ਦੇ ਨਸ਼ੇ ਆ, ਮੈਡੀਕਲ ਦੇ ਨਸ਼ੇ ਲੈ ਕੇ ਕੌਣ ਆਇਆ? ਇਹਦਾ ਜਨਮਦਾਤਾ ਕੌਣ ਹੈ? ਮੈਂ ਪਿੱਛੇ ਜਾਣਾ ਚਾਹੁੰਦਾ ਦੋਸਤੋ, ਜਦੋਂ ਪ੍ਰਤਾਪ ਸਿੰਘ ਕੈਰੋਂ ਜਾਂ ਗਿਆਨੀ ਜੈਲ ਸਿੰਘ ਸੀ, ਪੰਜਾਬ ਦੇ ਵਿੱਚ ਪਹਿਲਾਂ ਠੇਕੇ ਹੁੰਦੇ ਸੀ ਪੋਸਤ ਦੇ, ਖਸਖਸ ਦੀ ਖੇਤੀ ਤੇ ਕੋਈ ਰੋਕ ਨਹੀਂ ਸੀ, ਉਦੋਂ ਸਭ ਕੁਝ ਚੱਲਦਾ ਸੀ, ਉਦੋਂ ਕੋਈ ਮੈਡੀਕਲ ਨਸ਼ਾ ਕਰਦਾ ਹੀ ਨਹੀਂ ਸੀ। ਜੇ ਭੱਠਾ ਬਹਾਇਆ ਤੇ ਕਾਂਗਰਸ ਨੇ ਪੰਜਾਬ ਦਾ ਬਿਠਾਇਆ, ਕਿਉਂਕਿ ਤੁਸੀਂ ਉਦੋਂ ਖਸਖਸ ਦੀ ਖੇਤੀ ਨੂੰ ਬੰਦ ਕੀਤਾ। ਪੰਜਾਬ ਦੇ ਵਿੱਚੋਂ ਠੇਕੇ ਜਿਹੜੇ ਪੋਸਤ ਦੇ ਸੀ, ਉਹਨਾਂ ਤੇ ਮੁਕੰਮਲ ਤੁਸੀਂ ਰੋਕ ਲਾਤੀ, ਉਹਦੇ ਬਦਲੇ ਦੇ ਵਿੱਚ ਤੁਸੀਂ ਮੈਡੀਕਲ ਨਸ਼ੇ ਲੈ ਕੇ ਆਏ। ਤੁਸੀਂ ਵੱਡੇ ਵੱਡੇ ਬੰਦਿਆਂ ਨਾਲ ਮਿਲ ਕੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਐ, ਤੁਸੀਂ ਉਹਨਾਂ ਤੋਂ ਪੈਸਾ ਖਾਧਾ, ਤੁਸੀਂ ਉਹਨਾਂ ਦੇ ਨਸ਼ੇ ਵਿਕਾਏ ਤੇ ਤੁਸੀਂ ਖਸਖਸ ਤੇ ਰੋਕ ਲਾਈ। ਇਹ ਨਸ਼ੇ ਦੇ ਪਿਤਾ ਪਤਾਮਾ ਤੁਸੀਂ ਹੋ। ਜੇਕਰ ਖਸਖਸ ਦੀ ਖੇਤੀ ਚੱਲਦੀ ਰਹਿੰਦੀ ਤੇ ਪੰਜਾਬ ਦੇ ਵਿੱਚ ਆ ਜਿਹੜੇ ਮਾਰੂ ਨਸ਼ੇ ਐ, ਚਿੱਟੇ ਵਰਗੇ ਨਸ਼ੇ ਐ, ਮੈਡੀਕਲ ਦੇ ਨਸ਼ੇ ਐ, ਇਹ ਤੇ ਚੰਨੀ ਸਾਹਿਬ ਆਉਣੀ ਨਹੀਂ ਸੀ। ਇਹ ਜੇ ਲੈ ਕੇ ਆਏ ਤੇ ਤੁਹਾਡੀ ਸਰਕਾਰ ਲੈ ਕੇ ਆਈ। ਇਸ ਲਈ ਤੁਸੀਂ ਅੱਜ ਭਗਵੰਤ ਮਾਨ ਨੂੰ ਚਾਹੇ ਦੋਸ਼ੀ ਠਹਿਰਾ ਰਹੇ ਹੋ, ਪਰ ਅਸਲ ਦੋਸ਼ੀ ਇਹਦੇ ਵਿੱਚ ਤੁਹਾਡੀ ਸਰਕਾਰ ਹੈ। ਤੁਹਾਨੂੰ ਆਪਣੀ ਮੰਜੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ। ਜਦੋਂ ਤੁਹਾਡੀ ਹੁਣ ਸਰਕਾਰ ਰਹੀ ਹੈ ਦੋ ਵਾਰੀ, ਤੇ ਉਦੋਂ ਤੁਸੀਂ ਨਸ਼ਿਆਂ ਦੇ ਖਿਲਾਫ ਕੋਈ ਬਿੱਲ ਕਿਉਂ ਨਹੀਂ ਲੈ ਕੇ ਆਏ? ਭਾਵੇਂ ਐਨਡੀਪੀਐਸ ਸੈਂਟਰ ਸਰਕਾਰ ਦੇ ਅੰਡਰ ਆਉਂਦਾ ਕਾਨੂੰਨ ਬਣਾਉਣਾ, ਪਰ ਤੁਸੀਂ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦਾ ਬਿੱਲ ਕਿਉਂ ਨਹੀਂ ਲੈ ਕੇ ਆਏ? ਤੁਹਾਡੇ ਵਿੱਚ ਜੁਰਤ ਨਹੀਂ ਸੀ ਬੋਲਣ ਦੀ ਕਿ ਜੇਕਰ ਨਸ਼ਿਆਂ ਦਾ ਬਿੱਲ ਲੈ ਕੇ ਆਉਣੇ ਆ ਖਸਖਸ ਦਾ, ਤੇ ਕਿਤੇ ਵੋਟ ਦੂਜੇ ਪਾਸੇ ਵੱਧ ਨਾ ਪੈ ਜੇ, ਸਾਡੀ ਟੁੱਟ ਨਾ ਜਾਵੇ। ਉਦੋਂ ਤੁਸੀਂ ਮੈਡੀਕਲ ਵਾਲਿਆਂ ਤੋਂ ਪੈਸੇ ਲਓ, ਉਦੋਂ ਤੁਸੀਂ ਨਸ਼ਾ ਵੇਚਣ ਵਾਲਿਆਂ ਦੇ ਮਿੱਤਰ ਬਣ ਜਾਓ ਜਦੋਂ ਤੁਹਾਡੀ ਸਰਕਾਰ ਹੈ। ਪਰ ਅੱਜ ਜੇ ਭਗਵੰਤ ਮਾਨ ਨੇ ਕੰਮ ਵਿੱਢਿਆ, ਚਲੋ ਉਹਨੇ ਕਿਸੇ ਨਹੀਂ ਆਖਿਆ, ਮੈਂ ਨਹੀਂ ਕਿਤੇ ਉਹਦੇ ਮੂੰਹ ਚੋਂ ਸੁਣਿਆ ਉਹਨੇ ਕਿਹਾ ਹੋਵੇ ਵੀ ਨਸ਼ਾ ਖਤਮ ਹੋ ਗਿਆ। ਉਹਨੇ ਕਿਹਾ ਕਿ ਨਸ਼ਾ ਘਟਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਨਸ਼ਾ ਘਟਾਉਣ ਦੀ, ਮੈਡੀਕਲ ਨਸ਼ੇ ਤੇ ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਮੁਹਿੰਮ ਚਲਾ ਕੇ ਉਹਦੇ ਨਾਲ ਕੁਝ ਨਾ ਕੁਝ ਠੱਲ ਜ਼ਰੂਰ ਪਈ ਹੈ। ਤੁਸੀਂ ਮੰਨੋ ਚਾਹੇ ਨਾ ਮੰਨੋ।
ਤੇ ਭਾਵੇਂ ਇਹਦੇ ਪਤਾਮਾ ਤੁਸੀਂ ਹੋ, ਤਾਂ ਕਰਕੇ ਮੈਂ ਕਹਿਣਾ ਚਾਹੁੰਦਾ, ਆਹ ਜਿਹੜੀ ਤੁਸੀਂ ਵੀਡੀਓ ਪਾਈ ਹੈ, ਇਹ ਹਾਸੋਹੀਣੀ ਹੈ। ਤੁਹਾਡੀ ਦੋ ਵਾਰੀ ਸਰਕਾਰ ਰਹੇਗੀ, ਤੁਸੀਂ ਕੁਦਰਤੀ ਰਵਾਇਤੀ ਖੇਤੀ ਖਸਖਸ ਦੀ ਤੁਹਾਡੇ ਵਿੱਚ ਦਮ ਹੀ ਨਹੀਂ ਹੋਇਆ, ਤੁਹਾਡੀਆਂ ਲੱਤਾਂ 'ਚ ਤਾਂ ਤੰਤ ਹੀ ਨਹੀਂ ਸੀ। ਮੈਂ ਅੱਜ ਵੀ ਤੁਹਾਨੂੰ ਕਹਿਣਾ ਚਾਹੁੰਦਾ ਚੰਨੀ ਸਾਹਿਬ ਕਿ ਤੁਸੀਂ ਖੁੱਲ੍ਹ ਕੇ ਮੀਡੀਆ ਦੇ ਵਿੱਚ ਬਿਆਨ ਦਿਓ। ਜੇ ਤੁਹਾਡੇ ਵਿੱਚ ਦਮ ਹੈ, ਤੁਸੀਂ ਖਸਖਸ ਦੀ ਖੇਤੀ ਦੇ ਹੱਕ ਵਿੱਚ ਬੋਲੋ ਤੇ ਤੁਹਾਡੇ ਜਿੰਨੇ ਐਮਪੀ ਜਿੱਤੇ ਹੈ, ਤੁਸੀਂ ਲੋਕ ਸਭਾ ਦੇ ਵਿੱਚ ਆਵਾਜ਼ ਉਠਾਓ ਤੇ ਜਿੰਨੇ ਤੁਹਾਡੇ ਐਮਐਲਏ ਆ ਪੰਜਾਬ ਵਿੱਚ, ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਉਣ ਦੀ ਗੱਲ ਕਰੋ। ਆਪੇ ਨਸ਼ੇ ਮੈਡੀਕਲ ਰੁਕ ਜਾਣਗੇ। ਨਹੀਂ ਤੇ ਇਹ ਅੰਤਰਰਾਸ਼ਟਰੀ ਪੱਧਰ ਤੇ ਬਿਮਾਰੀ ਹੈ, ਇਹ ਇਕੱਲੇ ਪੰਜਾਬ ਦੇ ਵਿੱਚ ਵੀਰੋ ਨਹੀਂ, ਇਹ ਸਾਰੀਆਂ ਸਟੇਟਾਂ 'ਚ ਹੈ। ਇਹਦੇ ਨਾਂ ਤੇ ਸਿਰਫ ਰਾਜਨੀਤੀ ਕੀਤੀ ਜਾਂਦੀ ਹੈ। ਨਸ਼ੇ ਨਾ ਅੱਜ ਬੰਦ ਹੋਣ, ਨਾ ਕੱਲ੍ਹ ਨੂੰ ਬੰਦ ਹੋਣ। ਆ ਗੈਂਗਵਾਰ, ਗੈਂਗਵਾਰ ਨਾ ਅੱਜ ਬੰਦ ਹੋਵੇ, ਨਾ ਕੱਲ੍ਹ ਨੂੰ ਬੰਦ ਹੋਵੇ। ਗੈਂਗਵਾਰ ਤੇ ਨਸ਼ਾ, ਇਹ ਦੋਨੇ ਅੰਤਰਰਾਸ਼ਟਰੀ ਸਮੱਸਿਆ ਹੈ, ਇਹ ਚੱਲਦੀ ਰਹੂਗੀ। ਇਹ ਕਾਹਦੇ ਨਾਲ ਜੁੜੀ ਹੈ? ਇਹ ਬੇਰੁਜ਼ਗਾਰੀ ਨਾਲ ਜੁੜੀ ਹੋਈ ਹੈ। ਇਹ ਸਾਰੀਆਂ ਸਟੇਟਾਂ ਵਿੱਚ ਬੇਰੁਜ਼ਗਾਰੀ ਹੈ। ਕਿਤੇ ਵੀ ਕੋਈ ਸਰਕਾਰ 100% ਨੌਜਵਾਨਾਂ ਨੂੰ ਨੌਕਰੀਆਂ ਨਹੀਂ ਦੇ ਸਕਦੀ, ਆਪਾਂ ਨੂੰ ਵੀ ਪਤਾ ਹੈ। ਸਾਨੂੰ ਵੀ ਆਪਣੇ ਉਹੋ ਜਿਹੇ ਸਹਾਇਕ ਧੰਦੇ ਅਪਣਾਉਣੇ ਪੈਣਗੇ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵੀਰੋ, ਅਸੀਂ ਉੱਥੇ ਟਾਇਲਟਾਂ ਵੀ ਸਾਫ਼ ਕਰਦੇ ਹਾਂ, ਸਿਕਿਉਰਿਟੀ ਗਾਰਡਾਂ ਦੀਆਂ ਨੌਕਰੀਆਂ ਕਰਦੇ ਹਾਂ, ਧੱਕੇ ਖਾਂਦੇ ਹਾਂ, ਪਰ ਪੰਜਾਬ ਦੇ ਵਿੱਚ ਸਾਡਾ ਕੋਈ ਜਵਾਕ ਕੰਮ ਕਰਨ ਨੂੰ ਤਿਆਰ ਨਹੀਂ। ਜਿਹੜੇ ਖੇਤੀ ਕਰਦੇ ਆ ਕਿਸਾਨ, ਅਸੀਂ ਖੇਤੀ ਨੂੰ ਖੇਤੀ ਨਹੀਂ ਸਮਝਦੇ। ਅਸੀਂ ਸਾਰਾ ਦਿਨ ਖੁੰਢਾਂ ਤੇ ਜਾਂ ਮੋਬਾਈਲਾਂ ਤੇ ਸਾਰਾ ਦਿਨ ਲਾ ਦਿੰਦੇ ਆ। ਖੇਤ ਸਾਡੇ ਦਿਹਾੜੀਏ ਸਪਰੇਹਾਂ ਛਿੜਕਦੇ ਐ, ਕਣਕਾਂ ਦੀ ਜਦੋਂ ਵਾਢੀ ਆਉਂਦੀ ਐ, ਮਸ਼ੀਨਰੀ ਕੰਮ ਕਰਦੀ, ਅਸੀਂ ਕਦੇ ਕੰਮ ਨਹੀਂ ਕੀਤਾ। ਇਸ ਲਈ ਭਰਾਵੋ, ਕਿਸੇ ਦੇ ਉੱਤੇ ਸਾਰਾ ਦੋਸ਼ ਨਹੀਂ ਦਿੱਤਾ ਜਾਂਦਾ। ਚੰਨੀ ਸਾਹਿਬ, ਜੇ ਗੈਂਗਵਾਰ ਦੀ ਤੁਸੀਂ ਗੱਲ ਕਰਦੇ ਹੋ, ਆ ਨੌਜਵਾਨਾਂ ਦੇ ਕਤਲ ਹੋ ਰਹੇ ਆ, ਬੜੇ ਮੰਦਭਾਗੇ ਆ, ਸਰਕਾਰ ਨੂੰ ਸਖਤੀ ਨਾਲ ਰੋਕਣੇ ਚਾਹੀਦੇ ਆ। ਪਰ ਜੇਕਰ ਸਰਕਾਰ ਗੈਂਗਵਾਰ ਕਰਨ ਵਾਲਿਆਂ ਦਾ ਇਨਕਾਊਂਟਰ ਕਰਦੀ ਹੈ, ਤੁਹਾਡੇ ਫਿਰ ਵੀ ਮਿਰਚਾਂ ਲੜਦੀਆਂ। ਫਿਰ ਤੁਸੀਂ ਕਹਿ ਦਿੰਦੇ ਹੋ ਅਕੇ ਜੀ ਗੋਲੀ ਦਾ ਜਵਾਬ ਗੋਲੀ, ਬਰਾਬਰ ਨੌਜਵਾਨ ਮਾਰਤਾ। ਜੇ ਹੁਣ ਜਲੰਧਰ ਦੇ ਵਿੱਚ ਇੱਕ ਮੁੰਡਾ ਮਾਰਿਆ ਤੇ ਉਹਦੇ ਬਦਲੇ ਦੇ ਵਿੱਚ ਕਿਤੇ ਕੋਈ ਬੰਦਾ ਮਾਰਨ ਵਾਲਾ ਮਾਰਿਆ ਗਿਆ ਤੇ ਕੀ ਉਹ ਕੀ ਪਾਪ ਹੋ ਗਿਆ? ਉਹਨੇ ਪਹਿਲਾਂ ਬੰਦਾ ਮਾਰਿਆ, ਉਹ ਆਪ ਵੀ ਮਰੂਗਾ। ਪਹਿਲਾਂ ਇੱਕ ਨੌਜਵਾਨ ਕਬੱਡੀ ਵਾਲਾ, ਕਬੱਡੀ ਖਿਡਾਰੀ ਮਰੇ ਨੇ ਦੋ ਤਿੰਨ, ਤੇ ਆ ਮੁੱਲਾਂਪੁਰ ਦਾ ਪਿੱਛੇ ਜਿਹੇ ਜਵਾਨ ਮਰਿਆ, ਉਹਦੇ ਜਿਹੜੇ ਇਨਕਾਊਂਟਰ ਕਰਨ ਵਾਲੇ ਸੀ ਮਰ ਗਏ, ਤੁਹਾਡੇ ਮਿਰਚਾਂ ਲੱਗੀਆਂ।
ਤੁਸੀਂ ਕਿਸੇ ਕੰਮ ਨੂੰ ਸਹਿਮਤੀ ਨਹੀਂ ਦਿੰਦੇ, ਤੁਸੀਂ ਸਿਰਫ ਰਾਜਨੀਤੀ ਕਰਦੇ ਹੋ। ਇਹ ਲੋਕ ਇਹ ਗੱਲ ਨੂੰ ਸਮਝਦੇ ਐ। ਗੈਂਗਵਾਰ ਤੇ ਨਸ਼ਾ ਇਹ ਤੁਹਾਡੇ ਪੈਦਾ ਕੀਤੇ ਹੋਏ ਐ। ਆ ਜਿਹੜੇ ਮੈਡੀਕਲ ਨਸ਼ਾ, ਚਿੱਟੇ ਵਰਗੇ ਨਸ਼ੇ, ਚੰਨੀ ਸਾਹਿਬ, ਇਹਦੇ ਪਿਤਾਮਾ ਤੁਸੀਂ ਹੋ, ਕਿਉਂਕਿ ਕਾਂਗਰਸ ਵੇਲੇ ਖਸਖਸ ਦੀ ਖੇਤੀ ਤੇ ਰੋਕ ਲੱਗੀ ਹੈ। ਇਹ ਤੁਹਾਡੇ ਸਿਰ ਤੇ ਵਜਨ ਹੈ। ਤੁਸੀਂ ਬਿੱਲ ਲੈ ਕੇ ਆਓ, ਤੁਸੀਂ ਇਹਨੂੰ ਬੰਦ ਕਰਾਇਆ। ਪੰਜਾਬ ਦੇ ਘਰਾਂ ਦੇ ਵਿੱਚ ਜੇਕਰ ਸਿਵੇ ਬਣੇ ਹੈ, ਚਿੱਟੀਆਂ ਚੁੰਨੀਆਂ ਸਿਰਾਂ ਤੇ ਆਈਆਂ, ਉਹਦੀ ਜ਼ਿੰਮੇਵਾਰ ਕਾਂਗਰਸ ਹੈ, ਕਿਉਂਕਿ ਉਹਨਾਂ ਨੇ ਖਸਖਸ ਦੀ ਰਵਾਇਤੀ ਖੇਤੀ ਨੂੰ ਬੰਦ ਕੀਤਾ ਤੇ ਜਿਹੜੇ ਮੈਡੀਕਲ ਦੇ ਨਸ਼ੇ ਸੀ, ਚਿੱਟੇ ਵਰਗੇ ਨਸ਼ੇ ਸੀ, ਵੱਡੇ ਲੋਕ ਜਿਹੜੇ ਬੈਠੇ ਆ ਮਗਰਮੱਛ, ਉਹਨਾਂ ਤੋਂ ਮੋਟਾ ਪੈਸਾ ਲੈਤਾ, ਫੰਡ ਲੈਤਾ। ਇਸ ਲਈ ਤੁਹਾਡੀ ਇਹ ਵੀਡੀਓ ਪਾਉਣ ਦੀ ਕੋਈ ਤੁਕ ਨਹੀਂ ਸੀ ਬਣਦੀ। ਇਹ ਤੁਸੀਂ ਗਲਤ ਕੀਤਾ। ਲੋਕਾਂ ਵਿੱਚ ਤੁਹਾਡੀ ਇੱਜ਼ਤ ਵਧੀ ਨਹੀਂ, ਸਗੋਂ ਘਟੀ ਹੈ, ਕਿਉਂਕਿ ਪਹਿਲਾਂ ਲੋਕ ਤੁਹਾਨੂੰ ਪਿਆਰ ਕਰਦੇ ਸੀ, ਤੁਸੀਂ ਚੰਗੇ ਕੰਮ ਕੀਤੇ ਹੈ ਉਦੋਂ ਜਦੋਂ ਤੁਹਾਡੀ ਸਰਕਾਰ ਥੋੜਾ ਚਿਰ ਰਹੀ ਹੈ। ਪਰ ਇਹੋ ਜਿਹੀਆਂ ਹਾਸੋਹੀਣੀਆਂ ਨੀਵੇਂ ਪੱਧਰ ਦੀਆਂ ਰਾਜਨੀਤੀ ਤੋਂ ਚੰਨੀ ਸਾਹਿਬ ਉੱਚੇ ਉੱਠੋ। ਦੋਸਤੋ, ਇੰਨੀਆਂ ਕੁ ਵਿਚਾਰਾਂ ਸੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।